ਜਿਨ੍ਹਾਂ ਵੀ ਸਰਵਿੰਗ ਅਤੇ ਰਿਟਾਇਰਡ ਸੈਨਿਕਾਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ CSD card ਬਣਿਆ ਹੋਇਆ ਹੈ ਅਤੇ ਉਹ ਆਪਣੇ CSD ਕਾਰਡ ਦੇ ਥਰੂ ਮਰੂਤੀ ਦੀ ਬਰੇਜ਼ਾ ਕਾਰ ਲੈਣਾ ਚਾਹੁੰਦੇ ਨੇ, ਉਹਨਾਂ ਵਾਸਤੇ ਅੱਜ ਦੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਹੈ। ਜਿਹੜੇ ਨਵੇਂ CSD rate confirm ਕੀਤੇ ਗਏ ਨੇ CSD depot ਦੇ ਵੱਲੋਂ, ਉਹਦੀ ਜਾਣਕਾਰੀ, ਇਸ ਗੱਡੀ ਦੀ ਪੂਰੀ ਜਾਣਕਾਰੀ, ਰੰਗਾਂ ਦੀ ਜਾਣਕਾਰੀ ਤੇ ਕਿੰਨਾ ਜਿਹੜਾ ਮਰੂਤੀ ਬਰੇਜ਼ਾ ਦਾ ਰੇਟ ਦਾ ਸਿਵਲ ਨਾਲੋਂ ਅਤੇ ਪੁਰਾਣੇ CSD rate ਨਾਲੋਂ ਫਰਕ ਪਿਆ, ਕਿੰਨਾ ਜਿਹੜਾ ਤੁਹਾਨੂੰ ਡਿਸਕਾਊਂਟ ਮਿਲ ਰਿਹਾ, ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਜਿਹੜਾ ਮਰੂਤੀ ਬਰੀਜ਼ਾ ਦਾ ਜਿਹੜਾ ਇੰਜਨ ਕੈਪੈਸਿਟੀ ਅਤੇ ਡਾਈਮੈਂਸ਼ਨਸ ਇਹਦੀ ਕਿੰਨੀ ਹੈ। 1.5 ਲੀਟਰ ਪੈਟਰੋਲ ਦੇ ਵਿੱਚ ਅਤੇ CNG ਦੇ ਵਿੱਚ ਇਹ ਕਾਰ ਜਿਹੜੀ ਅਵੇਲੇਬਲ ਹੈ। 1462 ਸੀਸੀ ਇੰਜਨ ਦੀ ਕੈਪੈਸਿਟੀ ਹੈ, 4 ਸਿਲੰਡਰ ਕਾਰ ਹੈ ਅਤੇ ਇਹ ਜਿਹੜੀ ਮੈਨੂਅਲ ਟਿਊਨਿੰਗ ਦੇ ਵਿੱਚ ਇਹਦੀ ਮਾਈਲੇਜ ਹੈ 17.38 ਕਿਲੋਮੀਟਰ ਪਰ ਲੀਟਰ ਅਤੇ ਆਟੋ ਟਿਊਨਿੰਗ ਦੇ ਵਿੱਚ 19.80 ਕਿਲੋਮੀਟਰ ਪਰ ਲੀਟਰ ਦੀ ਜਿਹੜੀ ਇਹਦੀ ਮਾਈਲੇਜ ਹੈ ਅਤੇ ਇਹ ਕਾਰ ਜਿਹੜੀ CNG ਦੇ ਵਿੱਚ 25.51 ਕਿਲੋਮੀਟਰ ਪਰ ਕੇਜੀ ਦੇ ਹਿਸਾਬ ਨਾਲ ਇਹਦੀ ਮਾਈਲੇਜ ਦਿੱਤੀ ਗਈ ਹੈ। ਡਾਈਮੈਂਸ਼ਨਸ ਦੀ ਅਗਰ ਆਪਾਂ ਗੱਲ ਕਰੀਏ ਤਾਂ ਇਹਦੀ ਜਿਹੜੀ ਲੰਬਾਈ ਹੈ 3995 mm, ਚੌੜਾਈ 1790 mm, ਹਾਈਟ 1685 mm, ਗਰਾਊਂਡ ਕਲੀਅਰੈਂਸ ਮਰੂਤੀ ਬਰੀਜ਼ਾ ਦਾ 200 mm ਅਤੇ ਬੂਟ ਸਪੇਸ 328 ਲੀਟਰ ਦਾ ਕੰਪਨੀ ਵੱਲੋਂ ਦਿੱਤਾ ਗਿਆ। 3 ਸਾਲਾਂ ਦੀ ਵਾਰੰਟੀ ਜਿਹੜੀ ਕੰਪਨੀ ਵੱਲੋਂ ਦਿੱਤੀ ਗਈ ਹੈ ਜਾਂ 1 ਲੱਖ ਕਿਲੋਮੀਟਰ ਚੱਲਣ ਤੇ ਜਿਹੜੀ ਵਾਰੰਟੀ ਇਹਦੀ ਇਹ ਖਤਮ ਹੋ ਜਾਏਗੀ। ਰੰਗਾਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਮਰੂਤੀ ਕੰਪਨੀ ਦੇ ਵੱਲੋਂ ਬਰੀਜ਼ਾ ਕਾਰ ਹੈ ਜਿਹੜੀ, ਉਹ 7 ਮੋਨੋਟੋਨ ਅਤੇ 3 ਡਿਊਲ ਟੋਨ ਰੰਗਾਂ ਦੇ ਵਿੱਚ ਪੇਸ਼ ਕੀਤੀ ਗਈ ਹੈ। Red, silver, blue, white, black, ਖਾਕੀ ਅਤੇ ਮੈਗਮਾ ਗ੍ਰੇ, ਇਹ ਮੋਨੋਟੋਨ ਕਲਰ ਨੇ ਅਤੇ ਖਾਕੀ with white roof, red and silver with black roof, ਇਹ ਡਿਊਲ ਟੋਨ ਜਿਹੜੇ ਕਲਰ ਕੰਪਨੀ ਵੱਲੋਂ ਪੇਸ਼ ਕੀਤੇ ਜਾ ਰਹੇ ਨੇ। ਤੁਸੀਂ ਕੁੱਲ 10 ਰੰਗਾਂ ਦੇ ਵਿੱਚ ਗੱਡੀ ਲੈ ਸਕਦੇ ਹੋ। ਮਰੂਤੀ ਬਰੀਜ਼ਾ ਦੇ ਅਗਰ ਆਪਾਂ ਵੇਰੀਐਂਟ ਦੀ ਗੱਲ ਕਰੀਏ ਤਾਂ 14 ਵੇਰੀਐਂਟ ਦੇ ਵਿੱਚ ਇਹ ਗੱਡੀ CSD through ਮਿਲਦੀ ਹੈ। ਰੇਟ ਮਰੂਤੀ ਬਰੀਜ਼ਾ ਦੇ ਜਿਹੜੇ GST rate ਘੱਟ ਹੋਣ ਤੋਂ ਬਾਅਦ ਲੇਟੈਸਟ ਅਕਤੂਬਰ ਮਹੀਨੇ ਵਿੱਚ ਕੰਪਨੀ ਵੱਲੋਂ ਜਾਰੀ ਕੀਤੇ ਗਏ ਨੇ, ਜਿਹੜੇ CSD ਦੇ AFD portal ਤੇ ਵੀ ਸੇਮ ਰੇਟ ਨੇ। ਸਿਰਫ ਸਟੇਟ ਔਰ ਸ਼ਹਿਰ ਦੀ ਵਜ੍ਹਾ ਨਾਲ 1-2 ਹਜ਼ਾਰ ਰੁਪਏ ਰੇਟ ਦੇ ਵਿੱਚ ਫਰਕ ਪੈ ਸਕਦਾ ਹੈ, ਪਰ ਕਰੈਕਟ ਰੇਟ ਜਿਹੜੇ ਤੁਸੀਂ ਡਿਪੂ ਨੂੰ ਪੇਮੈਂਟ ਕਰਨੀ ਆ, ਉਹ ਤੁਹਾਡੀ ਸਕਰੀਨ ਤੇ ਜਿਹੜੇ ਆ ਰਹੇ ਨੇ। ਸਭ ਤੋਂ ਪਹਿਲਾਂ ਆਪਾਂ ਮਰੂਤੀ ਦਾ LXI model ਹੈ, ਜਿਹੜਾ ਸਭ ਤੋਂ ਡਾਊਨ ਮਾਡਲ ਹੈ, ਉਹਦੀ ਆਪਾਂ ਗੱਲ ਕਰੀਏ, CSD depot ਨੂੰ ਜਿਹੜਾ ਤੁਸੀਂ ਪੇਮੈਂਟ ਕਰਨੀ ਹੈ 6,93,852 ਰੁਪਏ। ਪੁਰਾਣਾ ਰੇਟ ਦਾ 7,83,918 ਸੀ, ਕੁੱਲ 90,066 ਰੁਪਏ ਜਿਹੜਾ ਇਹਦਾ ਬੈਨੀਫਿਟ ਹੋਇਆ। VXI model ਇਹ 7,77,251 CSD rate ਹੈ। ਇਹਦੇ ਵਿੱਚ 1,01,298 ਦਾ ਜਿਹੜਾ GST benefit ਹੋਇਆ। ZXI model 8,70,263 CSD price ਹੈ, 1,51,344 ਰੁਪਏ ਬੈਨੀਫਿਟ ਹੋਇਆ। ZXI dual tone 8,96,049 ਰੁਪਏ GST price ਹੈ, 1,55,205 ਰੁਪਏ ਦਾ ਜਿਹੜਾ ਬੈਨੀਫਿਟ ਹੋਇਆ ਪੁਰਾਣੇ GST rate ਦੇ ਨਾਲੋਂ। ZXI plus ਇਹ 9,63,000 CSD price ਹੈ ਤੇ 1,78,322 ਰੁਪਏ ਇਹਦਾ ਜਿਹੜਾ GST benefit ਮਿਲਿਆ। ZXI plus dual tone ਇਹ 9,70,000 ਨਿਊ CSD price ਹੈ ਤੇ 1,80,083 ਰੁਪਏ ਪੁਰਾਣੇ ਰੇਟ ਨਾਲੋਂ ਇਹਦਾ ਜਿਹੜਾ ਬੈਨੀਫਿਟ ਮਿਲਿਆ। ਅਗਰ ਆਪਾਂ ਇਹਨਾਂ ਵੇਰੀਐਂਟ ਦੇ ਵਿੱਚ ਸਿਵਲ ਪ੍ਰਾਈਸ ਦੀ ਗੱਲ ਕਰੀਏ ਤੇ ਕੁੱਲ ਡਿਸਕਾਊਂਟ ਹੈ ਜਿਹੜਾ ਉਹ CSD through ਗੱਡੀ ਲੈਣ ਵਾਲਿਆਂ ਨੂੰ ਕਿੰਨਾ ਮਿਲ ਰਿਹਾ? VXI model ਦੇ ਵਿੱਚ ਜਿਹੜਾ ਸਿਵਲ ਪ੍ਰਾਈਸ 8,25,844 ਹੈ ਤੇ ਕੁੱਲ 1,33,992 ਰੁਪਏ ਦਾ ਬੈਨੀਫਿਟ ਜਿਹੜਾ ਮਿਲ ਰਿਹਾ। VXI model ਦੇ ਵਿੱਚ 1,48,593 ਰੁਪਏ ਦਾ, ZXI model ਦੇ ਵਿੱਚ 1,69,580 ਰੁਪਏ ਦਾ, ZXI dual tone ਦੇ ਵਿੱਚ 1,59,251 ਦਾ, ZXI plus ਦੇ ਵਿੱਚ 1,87,094 ਰੁਪਏ ਦਾ ਜਿਹੜਾ ਡਿਸਕਾਊਂਟ ਹੈ, ਇਹ ਕੰਪਨੀ ਵੱਲੋਂ CSD ਦੇ ਥਰੂ ਗੱਡੀ ਲੈਣ ਵਾਲੇ ਗਾਹਕਾਂ ਨੂੰ ਮਿਲ ਰਿਹਾ ਅਤੇ ZXI plus dual tone ਦਾ ਜਿਹੜਾ 1,88,953 ਰੁਪਏ ਜਿਹੜਾ ਇਹ ਬੈਨੀਫਿਟ ਮਿਲ ਰਿਹਾ। ਇਹ ਜਿਹੜੇ ਵਾਈਟ ਕਲਰ ਦੇ ਵਿੱਚ ਨੇ, OR ਤੋਂ ਲੈ ਕੇ ਹੌਲਦਾਰ ਰੈਂਕ ਤੱਕ ਇਹ ਰੇਟ ਦੇ ਸਾਰੇ ਜਿਹੜੇ ਲੈ ਸਕਦੇ ਨੇ ਇਹ ਰੇਟ ਵਾਲੀ ਗੱਡੀ, ਬਰੀਜ਼ਾ ਗੱਡੀ। ਅਤੇ ਇਸ ਤੋਂ ਇਲਾਵਾ ਜਿਹੜੇ JCO ਤੇ ਉਸ ਤੋਂ ਉੱਪਰ ਦੇ ਰੈਂਕ ਨੇ, ਇਹ ਸਾਰੇ ਵੇਰੀਐਂਟ ਜਿਹੜੇ ਤੁਹਾਡੀ ਸਕਰੀਨ ਤੇ ਆ ਰਹੇ ਨੇ, ਉਹ ਲੈ ਸਕਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ CNG model ਦੀ। LXI CNG ਇਹ ਨਿਊ CSD price 7,78,534 ਰੁਪਏ ਅਤੇ ਇਹਦੇ ਵਿੱਚ GST benefit 1 lakh ਦਾ ਤਕਰੀਬਨ ਹੋਇਆ। VXI CNG ਦੇ ਵਿੱਚ 8,62,832 ਰੁਪਏ CSD price ਹੈ। VXI 6 auto, VXI auto gear ਦੇ ਵਿੱਚ 8,85,996 ਰੁਪਏ CSD price ਹੈ। ZXI CNG 9,60,240 ਰੁਪਏ CSD price ਹੈ। ZXI auto tune 9,86,981 ਰੁਪਏ ਜੀ CSD price ਹੈ। ZXI dual tone auto gear ਜਿਹੜੀ 10,20,784 ਰੁਪਏ CSD price ਹੈ। ZXI plus ਆਟੋ ਟਿਊਨ 10,91,367 ਰੁਪਏ ਅਤੇ ZXI plus dual tone ਇਹ ਆਟੋ ਗੇਅਰ 11,06,586 ਰੁਪਏ CSD price ਨਵਾਂ ਜਿਹੜਾ ਦਿੱਤਾ ਗਿਆ। ਇਹਦੇ ਵਿੱਚ ਅਗਰ ਆਪਾਂ ਡਿਸਕਾਊਂਟ ਦੀ ਗੱਲ ਕਰੀਏ ਤਾਂ LXI CNG ਦੇ ਵਿੱਚ 1,38,310 ਰੁਪਏ, VXI CNG 1,54,012 ਰੁਪਏ, VXI auto gear 8,85,996 ਰੁਪਏ ਦਾ CSD price ਹੈ ਨਵਾਂ ਅਤੇ ਇਹਦੇ ਵਿੱਚ 1,73,847 ਰੁਪਏ ਡਿਸਕਾਊਂਟ ਮਿਲ ਰਿਹਾ ਸਿਵਲ ਨਾਲੋਂ। ZXI CNG manual tune ਜਿਹੜੀ ਹੈ, ਇਹ 1,70,603 ਰੁਪਏ ਡਿਸਕਾਊਂਟ ਮਿਲ ਰਿਹਾ। ZXI auto gear 1,87,863 ਰੁਪਏ, ZXI dual tone auto gear 1,69,516 ਰੁਪਏ, ZXI plus auto gear 1,94,470 ਰੁਪਏ ਤੇ ZXI plus dual tone auto gear 1,94,714 ਰੁਪਏ, ਜਿਹੜਾ ਸਿਵਲ ਨਾਲੋਂ CSD through ਗੱਡੀ ਖਰੀਦਣ ਤੇ ਜਿਹੜਾ ਡਿਸਕਾਊਂਟ ਹੈ, ਇਹ ਕੰਪਨੀ ਵੱਲੋਂ ਦਿੱਤਾ ਜਾ ਰਿਹਾ। ਸੋ ਇਹ ਜਿਹੜੇ ਵੀ ਵੀਰ ਬਰੇਜ਼ਾ ਕਾਰ ਮਰੂਤੀ ਦੀ CSD through ਲੈਣਾ ਚਾਹੁੰਦੇ ਨੇ, ਸੋ ਇਹ ਤੁਹਾਡੀ ਜਾਣਕਾਰੀ ਵਾਸਤੇ ਰੇਟ ਨੇ। ਤੁਸੀਂ ਆਪਣੇ ਨੇੜੇ ਦੇ ਮਰੂਤੀ ਕੰਪਨੀ ਦੇ ਸ਼ੋਰੂਮ ਦੇ ਵਿੱਚ ਜਾ ਕੇ ਉੱਥੇ ਉਹਨਾਂ ਤੋਂ RC, insurance, extend warranty ਔਰ ਜਿਹੜੀ ਐਕਸਟਰਾ ਕਿੱਟ ਜਿਹੜੀ ਕੰਪਨੀ ਵੱਲੋਂ ਪਾਈ ਜਾਂਦੀ ਹੈ, ਉਹ ਪੈਸਾ ਤੁਹਾਨੂੰ ਬਾਅਦ ਦੇ ਵਿੱਚ ਦੇਣਾ ਪੈਣਾ। ਉਹਦੀ ਡਿਟੇਲ ਵਿੱਚ ਜਾਣਕਾਰੀ ਤੁਸੀਂ ਉੱਥੇ ਸ਼ੋਰੂਮ ਦੇ ਵਿੱਚ ਜਾ ਕੇ ਲੈ ਸਕਦੇ ਹੋ। ਸ਼ੋਰੂਮ ਵਾਲੇ ਤੁਹਾਡੀ ਜਿਹੜੀ ਤੁਹਾਡੇ ਮੋਬਾਈਲ ਫੋਨ ਦੇ ਉੱਪਰ ਤੁਹਾਡੀ CSD AFD item ਦੀ ਜਿਹੜੀ ID ਵੀ ਤੁਹਾਡੀ ਬਣਾ ਦੇਣਗੇ ਔਰ ਉਹ ਪੇਮੈਂਟ ਤੁਸੀਂ ਕਿਵੇਂ ਕਰਨੀ ਹੈ, ਕਿਵੇਂ ਅਵੇਲੇਬਿਲਟੀ ਸਰਟੀਫਿਕੇਟ ਲੈ ਕੇ ਤੁਸੀਂ ਡਿਪੂ ਦੇ ਵਿੱਚ ਆਪਣੇ ਡਾਕੂਮੈਂਟ ਜਮ੍ਹਾਂ ਕਰਾਉਣੇ ਨੇ, ਕਿੰਨੇ ਦਿਨ ਵਿੱਚ ਉਹ ਗੱਡੀ ਤੁਹਾਡੇ ਹੈਂਡਓਵਰ ਕਰ ਦੇਣਗੇ, ਕਦੋਂ ਤੱਕ ਤੁਹਾਨੂੰ ਗੱਡੀ ਜਿਹੜੀ ਮਿਲ ਜਾਏਗੀ, ਸਾਰੀ ਜਾਣਕਾਰੀ ਤੁਹਾਨੂੰ ਆਪਣੇ ਸ਼ਹਿਰ ਦੇ ਜਿਹੜੇ ਤੁਹਾਡੇ ਮਰੂਤੀ ਦੇ ਸ਼ੋਰੂਮ ਨੇ, ਉੱਥੇ ਜਾ ਕੇ ਮਿਲ ਸਕਦੀ ਹੈ। ਵੱਧ ਤੋਂ ਵੱਧ ਜਾਣਕਾਰੀ ਨੂੰ ਸ਼ੇਅਰ ਕਰ ਦਿਆ ਜੇ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।